ਇਹ ਲੜਾਈ ਹੈ ਪਰ ਇਹ ਜੌਂਦਪਿੰਡ ਤੱਕ ਸੀਮਤ ਇਹ ਇਸ ਨੇ ਨਹੀਂ ਰਹਿਣਾ ਜੇ ਗੱਲ ਇਹਦੀ ਕੋ ਹੁੰਦੀ ਕਿ ਜੌਂਦਪਿੰਡ ਦੀ ਲੜਾਈ ਹੈ ਨਿਸ਼ਾਨਦੇਹੀ ਕਰਨਾ ਇਹਨੇ ਉਹਨਾਂ ਜ਼ਮੀਨਾਂ ਦੀ ਜਿਹੜੀਆਂ 1952 ਤੋਂ ਪਹਿਲਾਂ ਦੀਆਂ ਸਰਦਾਰਾਂ ਤੋਂ ਖੋ ਕੇ ਮਜਾਰਾਂ ਨੂੰ ਦਿੱਤੀਆਂ ਸੀ ਜੋ ਨੈਨਾ ਦੇ ਨਿਸ਼ਾਨਦੇਹੀ ਕਰਕੇ ਮਰਬੇਬੰਦੀ ਕਰਕੇ ਉਹਨਾਂ ਦੇ ਜਾ ਕੱਢ ਕੱਢ ਕੇ ਉਹ ਸਰਕਾਰ ਨੇ ਆਪਣੇ ਕਬਜ਼ੇ ਚ ਕਰਕੇ ਕਾਰਪੋਰੇਟ ਨੂੰ ਦੇਣੀ ਹੈ ਤਾਂ ਇਹ ਗੱਲ ਇੰਨੀ ਨਹੀਂ ਵੀ ਜੌਂਦ ਪਿੰਡ ਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਕੇ ਸਰਕਾਰਾਂ ਨੇ ਹਵਾਲੇ ਕਰਨ ਮੜੀ ਗੱਲ ਇਹਨਾਂ ਇੱਕ ਦੇ ਗੱਲ ਹੁੰਦੀ ਦਸ ਰਾਗਾ ਤੋਂ ਮੋੜ ਤੇ ਸੀ ਉਹਨਾਂ ਦੇ ਅਧਿਕਾਰੀ ਅਸੀਂ ਹੋ ਗਿਆ ਰੱਠੀ ਚਾਰਜ ਬਾਰੇ ਪਰਚੇ ਕੋਈ ਗੱਲ ਨਹੀਂ ਮੁਰਕੀ 30 ਤਰੀਕ ਤੱਕ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਹੁਕਮਾਂ ਨੂੰ ਲਾਗੂ ਕਰਨ ਵਾਸਤੇ ਕੋਈ ਅਧਿਕਾਰੀ ਦੇ ਮਾ ਇਧਰ ਬੂਰੀ ਕੀਤਾ ਇਹ ਸੋਦੇ ਅੰਦੋਲਨ ਦਾ ਸਦਕਾ ਕਿਸਾਨਾਂ ਮਜ਼ਦੂਰਾਂ ਜਥੇਬੰਦੀਆਂ ਦੇ ਦਾ ਇਹ ਗੱਲ ਇਨੀਕ ਨਹੀਂ ਹੈ ਇਹ ਕਰਕੇ ਅੱਜ ਦੀ ਰਾਣੀ ਦੇ ਚੰਦੜਾ ਜਥੇਬੰਦੀਆਂ ਮਜ਼ਦੂਰਾਂ ਦੀਆਂ ਕਿਸਾਨਾਂ ਦੀਆਂ ਮਜ਼ਦਮਾਂ ਦੀਆਂ ਕਟਿਆ ਹੋ ਕੇ ਸੰਕੇਪ ਦੀ ਦੁਨੀਆ ਨੇ ਸਨੇਹਾ ਦੀ ਦੁਨੀਆ ਨੇ ਤੁਹਾਨੂੰ ਕੀ ਕਰਿਆ ਦੁਨੀਆ ਨੇ ਜੇ ਨਹੀਂ ਇਹ ਕਹਿਣਾ ਚਾਹੁੰਦੀਆਂ ਨੇ ਸਰਪਾਰ ਨੂੰ ਤਾਂ ਇਹ ਸਨੇਹਾ ਹੈ ਕਿ ਖਰਦਾਰ ਹੋ ਜਾ ਜੇ ਜਮੀਨਾਂ 'ਗਦੀ ਅੱਖ ਚਿੱਤੀ ਹੈ ਕੇਂਦਰ ਨੂੰ ਤੇਰਾ ਇਸ ਦਾ ਇਹ ਸਨੇਹਾ ਹੈ ਕਿ ਕਾਰਪੋਰੇਟ ਦੇ ਪੱਖ ਤੋਂ ਤੇ ਲਾਗੂ ਹੋਣੀ ਦਿੱਤੇ ਪੰਜਾਬ ਦੀ ਧਰਤੀ ਦੇ ਵਿੱਚ ਜਿਹੜਾ ਤੇਰਾ ਇਹ ਦਿਲਸੂਬਾ ਹੈ ਕਿ ਪੰਜਾਬ ਦੀ ਅਕਾਊ ਧਰਤੀ ਨੂੰ ਮੈਂ ਕਾਰਪੋਰੇਟ ਦੇ ਹਵਾਲੇ ਕਰ ਦੂਗਾ ਇਹ ਤੇ ਜਹਾਉਣ ਵਾਲੇ ਹੰਨੇ ਨੂੰ ਅਸੀਂ ਚੰਗੀ ਤਰ੍ਹਾਂ ਸਮਝਦੇ ਆ ਜਾਣਦੇ ਆ ਤੇ ਅਸੀਂ ਇਹਨੂੰ ਬੱਟਾ ਨਹੀਂ ਲੜਾਈ ਸਮਝਦੇ ਆ ਇਹ ਸਾਡੀਆਂ ਬੱਟਾਂ ਤੇ ਆ ਕੇ ਗੱਲ ਕਰੇ ਮਾਰਨ ਵਾਲਾ ਕਾਰਪੋਰੇਟ ਬਾਜ਼ਾਰ ਦੇ ਕਿਰਤੀ ਲੋਕਾਂ ਨੇ ਕਦੇ ਬਰਦਾਸ਼ਤ ਨਹੀਂ ਕਰਨਾ ਸਾਡੀ ਮੰਗ ਤਾਂ ਤੜੀ ਉੱਠੀ ਐ ਕਿ ਸਾਡੇ ਕੋਲੇ 75% ਕਿਸਾਨੀਆਂ ਉਹ ਹਿੱਕਾ ਹੈ ਜਿਨ੍ਹਾਂ ਕੋਲੇ ਖੇਤੀ ਕਰਨ ਜੋਗੀ ਜ਼ਮੀਨ ਨਹੀਂ ਸਾਡੇ ਕੋਲੇ ਖੇਤ ਮਜ਼ਦੂਰਾਂ ਦਾ ਬਟਾ ਉਹ ਹਿੱਕਾ ਹੈ ਜਿਨ੍ਹਾਂ ਕੋਲੇ ਦਸਣਾ ਦੇ ਮਕਾਨ ਕੋਲ ਵਾਕੇ ਜਗਾਈ ਅਸੀਂ ਤਾਂ ਮੰਗ ਕਰਦੇ ਆ ਵੀ ਬਾਦੂ ਜਮੀਨਾ ਕੱਢ ਕੇ ਉਹ ਖੇਤ ਮਜ਼ਦੂਰਾਂ ਨੂੰ ਦਿੱਤੀਆ ਜਾਣ ਅੱਜ ਦਾ ਮੰਨ ਕਰਦੇ ਆ ਕਿ ਜਿਹੜੇ ਕਿਸਾਨਾਂ ਕੋਲੇ ਖੇਤੀ ਜੋਗੀਆਂ ਜ਼ਮੀਨਾਂ ਨੇ ਉਹਨਾਂ ਨੂੰ ਜ਼ਮੀਨਾਂ ਦੀ ਤੋੜ ਪੂਰੀ ਕਰਕੇ ਉਹਨਾਂ ਦੇ ਧੰਦੇ ਨੂੰ ਮੁਨਾਫੇ ਵਾਲਾ ਬਣਾਇਆ ਜਾਵੇ ਮੰਗਾਂ ਸਾਡੀਆਂ ਹੋਰ ਨੇ ਤੁਸੀਂ ਕਹਿੰਦੇ ਵੀ ਦਾ ਬਾਂਸ ਰਕੇ ਦਾ ਬੰਸਰੀ ਹੋਵੇ ਇਹਨਾਂ ਜਨੂਏ ਪੱਟ ਕੇ ਖਤਮ ਕਰਕੇ ਇਹ ਜ਼ਮੀਨ ਹੀ ਆਪਾਂ ਕਾਰਪੋਰੇਟ ਦੇ ਕੇ ਮਸਲੇ ਦਾ ਮੁਕੰਮਲ ਖਾਤਮਾ ਕਰ ਦਈਏ ਇਹ ਗੱਲ ਝੱਲਣ ਯੋਗ ਨਹੀਂ ਬਰਦਾਸ਼ਤ ਕਰਨ ਯੋਗ ਨਹੀਂ ਹੈ ਅਸੀਂ ਜਾਣਦੇ ਹਾਂ ਕਿ ਜਿਹੜੀ ਅੱਜ ਦੇ 70 80 ਸਾਲਾਂ ਬਾਅਦ ਕਲੁੱਠੀ ਹੈ ਨਿਸ਼ਾਨਦੇਹੀ ਦੀ ਇਹ ਐਵੇਂ ਨਹੀਂ ਉੱઠી ਇਹ ਪਿਛਲੇ ਪਾਸੋਂ ਥੋੜੀ ਬਾਹ ਨੂੰ ਮਰੋੜਾ ਦਿੱਤਾ ਸੰਸਾਰ ਦੇ ਇਤਿਨੇ ਬਿਸ਼ੱਕ ਪਰਮਨ ਸੰਸਾਰ ਦੇ ਇੱਕ ਵਿਸ਼ਵ ਪੱਧਰ ਸੰਸਥਾ ਜਿਹੜੀ ਵੱਡੀ ਆਰਗੇਨਾਈਜੇਸ਼ਨ ਹੈ ਉਹਦੀਆਂ ਨੀਤੀਆਂ ਦੇ ਤਹਿਤ ਕਾਰਪੋਰੇਟ ਦੇ ਪੱਖਪੂਲ ਨਹੀਂ ਖਾਤਰ ਜਿਹੜੀ ਤੁਸੀਂ ਨਵੀਂ ਨੀਤੀ ਦਾ ਜ਼ਿਕਰ ਕਰਕੇ ਆ ਕੋਖਰੀ ਕਿ ਕੌਮੀ ਮੰਡੀ ਨੀਤੀ ਚੌਕਟਾ ਜਿਹੜਾ ਨਵਾਂ ਲੈਂਦਾ ਉਹਦੇ ਵਿੱਚ ਬਦਬੂਰ ਦੀ ਹੈ ਤੁਹਾਡੀ ਬਦਨੀਤੀ ਦੀ ਜ਼ਮੀਨਾਂ ਖੋਣ ਦੀ ਉਦੇ ਵਿੱਚ ਹੀ ਤੁਸੀਂ ਉਹ ਕੰਪਨੀਆਂ ਜਿਹੜੀਆਂ ਸੰਸਾਰ ਦੇ ਵਿੱਚ ਬਦਲਣ ਨੇ ਜਿਹੜੀਆਂ ਇਕੱਲੇ 70% ਵਪਾਰ ਤੇ ਨਹੀਂ ਕਰਦਾ ਜਿਨ੍ਹਾਂ ਦੇ ਕੋਲੇ ਲਗਭਗ 20 ਤੋਂ ਵੇਕੇ 25 ਲੱਖ ਹectare ਦੇ ਬੜੀ ਜ਼ਮੀਨਾਂ ਖਰੀਦ ਲੱਖੀਆਂ ਨੇ ਉਹਨਾਂ ਨੂੰ ਅਧਿਕਾਰ ਦਿੱਤਾ ਹੋਇਆ ਹੈ ਕਿ ਲੈ ਲੋ ਜਿਹੜੇ ਦੇਸ਼ ਦੇ ਵਿੱਚ ਜ਼ਮੀਨਾਂ ਤੁਸੀਂ ਖਰੀਦ ਨਹੀਂ ਆਣੇ ਉਹ ਦੂਜੇ ਮੁਲਕਾਂ ਦੇ ਵਿੱਚ ਵੱਡੀਆਂ ਧਰੋ ਕੰਪਨੀਆਂ ਬੈਠੀਆਂ ਦੂਜੇ ਮੁਲਕਾਂ ਦੇ ਵਿੱਚ ਜ਼ਮੀਨਾਂ ਖਰੀਦੀ ਜਾਂਦੀਆਂ ਨੇ ਜਦੋਂ ਅਸੀਂ ਜ਼ਮੀਨਾਂ ਤੇ ਅਟੈਕ ਨੂੰ ਦੇਖਦੇ ਹਾਂ ਤਾਂ ਜ਼ਮੀਨਾਂ ਦਾ ਅਟੈਕ ਇੱਕ ਪਾਸੇ ਨਹੀਂ ਹੈ ਕੱਲ ਨੂੰ ਕੇਂਦਰ ਸਰਕਾਰ ਦੇ ਸਾਹਮਣੇ ਮੀਡੀਆ ਲਖੀ ਹੋਈ ਹੈ ਉਹਦੇ ਵਿੱਚ ਜਿਹੜੀ ਦਿੱਤੀ ਹੈ ਉਹਦੇ ਵਿੱਚ ਉਹ ਹੀ ਜ਼ਿਕਰ ਕੀਤਾ ਹੋਇਆ ਪੁਰਾਣੀ ਛੇਕਾ ਨੀਤੀ ਵਾਲਾ ਤੇ ਖੇਤਾ ਖੇਤੀ ਦਿੱਤੀ ਆਈ ਗੱਲ ਜਿਹੜੀ ਐ ਉਹ ਆ ਖੇਤੀ ਦਾ ਜੋਖੇ ਦੇ ਵਿੱਚ ਪਾਈ ਹੋਈ ਐ ਕਿ ਕਿਸਾਨੀ ਦੇ ਖਿੱਤੇ ਨੂੰ ਮੁਨਾਫੇ ਵਾਲਾ ਐਵੇਂ ਆਇਆ ਜਾ ਸਕਦਾ ਹੈ ਕਿ ਇਥੇ ਮੁਕਾਬਲੇ ਵਾਲੀ ਵਾਲੀ ਮੰਡੀ ਹੋਵੇ ਕੰਟੈਕਟ ਫਾਰਮ ਦੇ ਵਿੱਚ ਵਾਲੀ ਗੱਲ ਹੋਵੇ ਇਹ ਜਿਹੜੀਆਂ ਸਾਰੀਆਂ ਰੀਤੀਆਂ ਬੌਖਸਿਆ ਤੁਸੀਂ ਲੈ ਕੇ ਆ ਰਹੇ ਹੋ ਕਿ ਖੇਤ ਕੇ ਖੇਤ ਤੋਂ ਪੇਟ ਤੱਕ ਸਪਲਾਈ ਕਰਨ ਦੀ ਕਾਰਪੋਰੇਟ ਦੀ ਜ਼ਿੰਮੇਵਾਰੀ ਸਰਕਾਰੀ ਭੰਡਾਰਾਂ ਦੇ ਅਨਾਜ ਦੇ ਭੰਡਾਰਾਂ ਤੇ ਕਾਰਪੋਰੇਟ ਦਾ ਕਬਜ਼ਾ ਹੋਵੇ ਇੱਥੇ ਮੰਡੀਆਂ ਪ੍ਰਾਈਵੇਟ ਹੋਣ ਸੈ ਲੋਕਦਾਨਾ ਨੂੰ ਮੰਡੀਆਂ ਸੋ ਘੋਸ਼ਤ ਕਰ ਦਿਓ ਕੋਡ ਸਟੋਰਾਂ ਨੂੰ ਮੰਡੀਆਂ ਕੋਸ਼ਤ ਕਰ ਦਿਓ ਵੇਅਰ ਹਾਊਸਾਂ ਨੂੰ ਮੰਡੀਆਂ ਕੋਸ਼ਤ ਕਰ ਦਿਓ ਤੇ ਮੁਕਾਮ ਨੇ ਆਈ ਆ ਬਾਜੀ ਵਾਲਾ ਨਿਯਾਨ ਪੈਦਾ ਕਰਦੇ ਤੇ ਮੀਮਾ ਯੋਜਨਾ ਵਾਲੀ ਗੱਲਾਂ ਲੈ ਕੇ ਆਓ ਤੇ ਪ੍ਰੋਸੈਸਰ ਨਾਲ ਕੰਮ ਸ਼ੁਰੂ ਕਰ ਦਿਓ ਤਾਂ ਕਿ ਲੋਕਾਂ ਨੂੰ ਆਏ ਕਰੇ ਵੀ ਮੋਦੀ ਹਕੂਮਤ ਦਾ ਬਹੁਤ ਹੀ ਕਿਸਾਨਾਂ ਦੇ ਫਾਇਦੇ ਕਰ ਜਾ ਰਹੀ ਹੈ ਇਸ ਗੱਲ ਨੂੰ ਮੋਦੀ ਸਾਹਿਬ ਅਸੀਂ ਸਮਝਦੇ ਆ ਇਸ ਗੱਲ ਨੂੰ ਅਸੀਂ ਜਾਣਦੇ ਆ ਇਸ ਕਰਕੇ ਹਮਲਾ ਹੈ ਬਹੁਤ ਵੱਡਾ ਹੈ ਜਿਹੜੇ ਸਾਥੀ ਕਹਿ ਰਹੇ ਨੇ ਸਰਕਾਰ ਅਕਸਰ ਕਹਿੰਦੀ ਆ ਦੇ ਸਾਥੀ ਵੀ ਗੁੰਡਾ ਦੇ ਗੱਲਾਂ ਕਰਨ ਲੱਗ ਜਾਂਦੇ ਨੇ ਤੇ ਆ ਕਿਸਾਨ ਜੱਥੇਦੰਨੀਆਂ ਤੇ ਮਜ਼ਦੂਰ ਜੱਥੇਦੰਨੀਆਂ ਦਾ ਸਰਕਾਰ ਨੂੰ ਵਿਕਾਸ ਨਹੀਂ ਕਰਨ ਲੰਨੀ ਆ ਜਦੋਂ ਉਹ ਵਿਕਾਸ ਦੀ ਗੱਲ ਕਰਦੇ ਆ ਵੀ ਕਿਹੜੇ ਵਿਕਾਸ ਚ ਰੋੜਾ ਅਟਕਾਉਂਦੀਆਂ ਨੇ ਵੀ ਕਿਸਾਨ ਜੱਥੇਦੰਨੀਆਂ ਤਾਂ ਉਹ ਕੈਦੀ ਜਿਹੜੀਆਂ ਆ ਭਾਰਤ ਵਾਲਾ ਪ੍ਰੋਜੈਕਟ ਦੀਆਂ ਸੜਕਾਂ ਨਿਕਲ ਰਹੀਆਂ ਨੇ ਇਹਨਾਂ ਨਾਲ ਕਦੇ ਦੇਸ਼ ਦਾ ਬਹੁਤ ਵੱਡਾ ਵਿਕਾਸ ਹੋਣਾ ਹੈ ਭਾਰਤ ਵਾਲਾ ਪ੍ਰੋਜੈਕਟ ਦੀਆਂ ਸੜਕਾਂ ਦੇਸ਼ ਦਾ ਬਹੁਤ ਵੱਡਾ ਵਿਕਾਸ ਕਰਨਗੀਆਂ ਭਾਰਤ ਵਾਲਾ ਪ੍ਰੋਜੈਕਟ ਦੀਆਂ ਸੜਕਾਂ ਇਹ ਹੈ ਕਿ ਦੇ ਕਰ ਇੱਥੇ ਰੇੜਾ ਸਾਡਾ ਵੀ ਚੱਲ ਸਕਦਾ ਮੋਟਰਸਾਈਕਲ ਸਾਡਾ ਵੀ ਚੱਲ ਸਕਦਾ ਟਰੈਕਟਰ ਸਾਡਾ ਵੀ ਚੱਲ ਸਕਦਾ ਤੇ ਸਿੱਧੀ ਆਉਂਦੀਆਂ ਨੇ ਖੇਤਾਂ ਦੇ ਕਿੱਲੇ ਵੱਡ ਜਾ ਕੇ ਕਿਸਾਨਾਂ ਨੇ ਜਮੀਨਾਂ ਜਬਰੀ ਦਾ 4 ਪੈਸੇ ਦੇ ਕੇ ਆਰਥਿਕ ਤੰਗੀ ਦੇ ਫੈਦੇ ਠਾਕੇ ਤੁਸੀਂ ਇਹ ਅੱਡੇ ਕੀ ਨਹੀਂ ਖਾਤਰ ਬਣਾ ਰਹੇ ਹੋ ਅਸੀਂ ਕਦੋਂ ਮੰਗੀ ਆਏ ਸਤੋ ਭਾਰਤ ਵਾਲਾ ਪ੍ਰਦੇਸ਼ ਦੀਆਂ ਸ਼ੜਕਾਂ ਉਹ ਜਿਹੜੀਆਂ ਸ਼ੜਕਾਂ ਦੀ ਸਾਨੂੰ ਲੋੜ ਸੀ ਉਹਦਾ ਅਸੀਂ ਇਹ ਢਵਾ ਲਿਆ ਉਹਦਾ ਅਸੀਂ ਆਪ ਮਿੱਟੀ ਪਾ ਕੇ ਨਿਰ ਕਰ ਰਹੇ ਹਾਂ ਜਿਹੜੀਆਂ ਗੱਲਾਂ ਵਿਕਾਸ ਦੀਆਂ ਉਹ ਤਾਂ ਕਰਦੇ ਰਹੇ ਹਾਂ ਜਦੋਂ ਤੁਸੀਂ ਗ੍ਰੇਡ ਵਾਸਤੇ ਜ਼ਮੀਨ ਮੰਗੀ ਅਸੀਂ ਫਰੀ ਦਿੱਤੀ ਜਦੋਂ ਤੁਸੀਂ ਸਰਕਾਰੀ ਹਸਪਤਾਲ ਵਾਸਤੇ ਜ਼ਮੀਨ ਮੰਗੀ ਅਸੀਂ ਫਰੀ ਦਿੱਤੀ ਜਦੋਂ ਸਕੂਲਾਂ ਕਾਲਜਾਂ ਵਾਸਤੇ ਜ਼ਮੀਨਾਂ ਮੰਗੀਆਂ ਸੀ ਨੇ ਫਰੀ ਦਿੱਤੀ ਆ ਸਾਨੂੰ ਪਤਾ ਸੀ ਵੀ ਇਹ ਸਾਡੇ ਫਾਇਦੇ ਜੀ ਹੰਡਦਾ ਵੀ ਅਸੀਂ ਇਹ ਨਹੀਂ ਜਾਣਦੇ ਕਿ ਭਾਰਤ ਮਾਰਾ ਪ੍ਰੋਜੈਕਟ ਦੀਆਂ ਸ਼ਰਤਾਂ ਹੈ ਕਿ ਨਹੀਂ ਆ ਨੇ ਤੁਸੀਂ ਜਿਹੜੇ ਪੰਜਾਬ ਦੇ ਵਿੱਚ 10 ਡੱਬ ਘਰਾਉਣ ਜਾ ਰਹੇ ਹੋ ਹਜ਼ਾਰ ਹਜ਼ਾਰ ਏਕੜ ਦੇ ਸਾਨੂੰ ਇਹ ਨਹੀਂ ਪਤਾ ਵੀ ਦੱਤ ਪਾਰੇ ਕੀ ਮਤਲਬ ਨੇ ਆ ਜਿਹੜੇ 100 ਸਾਲ ਬਾਅਦ ਤੂੰ ਹੁਣ ਕਰ ਲੋੜ ਕੀ ਵੀ ਹੱਥ ਛਾਣਦੇ ਹੀ ਕਰਦੇ ਹੋ ਜੌਨ ਪੇਟ ਦੀ ਸਾਨੂੰ ਇਹ ਨਹੀਂ ਪਤਾ ਵੀ ਇਹ ਕਿੱਥੋਂ ਨਿਕਲੀ ਆ ਬਈ ਤੁਸੀਂ ਇਹ ਕਰਕੇ ਜਾਣਦੇ ਆਸੀਂ ਜੇ ਕਿਸੇ ਨੂੰ ਨਹੀਂ ਪਤਾ ਹੋਣਾ ਤਾਂ ਅੱਜ ਵੀ ਦੇਖ ਲਓ ਅੱਜ ਤੋਂ 15 ਸਾਲ ਪਹਿਲਾਂ ਜਦੋਂ ਅਸੀਂ ਕਿਸੇ ਸਾਥ ਘੱਟ ਦੇ ਵਿੱਚ ਕਹਿੰਦੇ ਸੀ ਕਿ ਕਿਸਾਨਾਂ ਮਜ਼ਦੂਰਾਂ ਦੇ ਘਰ ਦੇ ਰਹਿਦੇ ਨੇ ਦੁਕਾਨਦਾਰ ਪੁਰਾਣੇ ਦਾ ਸਹਿਯੋਗ ਨਹੀਂ ਕਰਦੇ ਖਬਰਦਾਰ ਰਹੋ ਭਾਈ ਬਚਣਾ ਤੁਸੀਂ ਵੀ ਨਹੀਂ ਪੜਿਆ ਆਪਣਾ ਅਖਬਾਰ ਤੁਸੀਂ ਨੇ ਪੜਦਿਆ ਰਸਾਲੇ ਭਰਾਓ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਟੈਨਾ ਜੋ ਜਿਹੜੀ ਪਰਚੂਲ ਖੇਤਰ ਦੇ ਜਿਹਦਾ ਖਬਜ਼ਾ ਹੈ ਜਿਹਦਾ ਲਗਭਗ 21 ਦੇਸ਼ਾਂ ਦੇ ਵਿੱਚ ਸਿੱਧਾ ਕੰਮ ਚੱਲਦਾ ਤੇ 100 ਦੇਸ਼ਾਂ ਦੇ ਵਿੱਚ ਉਹਦਾ ਵਪਾਰਸ ਫਲਾਈ ਹੁੰਦਾ ਹੈ ਉਹਨਾਂ ਦੀ ਬਾਈ ਰਿਪੋਰਟ ਹੈ 2 ਮਹੀਨਿਆਂ ਦੀ ਰਿਪੋਰਟ ਹੈ 24 2024 ਦੇ ਸਤੰਬਰ 30 ਤੋਂ ਲੈ ਕੇ ਅਕਤੂਬਰ ਸ਼ਾਇਦ 31 ਤੱਕ ਦੀ ਹੈ ਜਾਂ 1 ਸਤੰਬਰ ਤੋਂ ਤੋਂ 31 ਅਕਤੂਬਰ ਤੱਕ 2 ਮਹੀਨੇ ਦੇ ਸਤੰਬਰ ਤੇ ਅਕਤੂਬਰ ਕਹਿੰਦੇ ਵੀ 720 ਕਰੋੜ ਦੀ ਸਪਲਾਈ ਉਹਨਾਂ ਨੇ ਕਰਤੀ ਜਿਹੜੀ 12 ਕਰੋੜ ਆਨਲਾਈਨ ਸਪਲਾਈ ਦੇ ਆਰਡਰ ਰੋਜ਼ ਹੁੰਦੇ ਨੇ ਜਿਹੜੇ ਸਿਰਫ ਤੇ ਸਿਰਫ ਵਰਚੂਅਲ ਖੇਤਰ ਨੂੰ ਪਤਾ ਹੈ ਕਿ ਸਾਡੀ ਵਿਕਰੀ ਦੇ ਵਿੱਚ ਕਿੰਨਾ ਘਾਟਾ ਪੈ। ਉਹ ਆਈਡੀਆ ਵੱਡੀਆਂ ਕੰਪਨੀਆਂ Amazon, Flipkart, eBay ਇਹਦੇ ਬਾਅਦੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਜਿਹੜੀਆਂ ਜਿਹੜੀਆਂ ਵਰਚੂਅਲ ਖੇਤਰ ਨੂੰ ਤਬਾਹ ਕਰ ਰਹੀਆਂ ਨੇ ਇਹਦੇ ਕਰਾਨੀਆਂ ਚਾਰ ਵਪਾਰ ਕੰਪਨੀਆਂ ਨੇ ਜਿਹੜੀਆਂ ਜਿਨ੍ਹਾਂ ਦਾ ਜ਼ਿਕਰ ਕੋਕਰੀ ਕਰਕੇ ਗਿਆ ਆਰਚਰ ਮੈਥੀਲੈਂਡ ਬੰਗਾ ਕਾਰਗਲ ਟ੍ਰੈਪਸ ਵਰਗੀਆਂ ਚਾਰ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਦੁਨੀਆ ਦੇ ਖਾਣਕ ਪਦਾਰਥਾਂ ਦੇ 70% ਵਪਾਰ ਦੇ ਕਬਜ਼ਾ ਹੈ ਉਹ ਇਸ ਖੇਤੀ ਨੀਤੀ ਦੇ ਵਿੱਚ ਉਹਨਾਂ ਨੂੰ ਛੋਟਾ ਦਿੱਤੀਆਂ ਤੇ ਵੱਡੇ ਜ਼ਗੀਰਦਾਰਾਂ ਨੂੰ ਛੋਟਾ ਦਿੱਤੀਆਂ ਹੋਈਆਂ ਨੇ ਬਾਕੀ ਕਾਰਪੋਰੇਟ ਨੇ ਲੜਕੇ ਲੁਕਾ ਕਰਦਿਆਂ ਛੋਟਾ ਦਿੱਤੀਆਂ ਹੰਝਿਆ ਨੇ ਤੇ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਹੈ ਮੈਂ ਕਿਸਾਨਾਂ ਦਾ ਪੁੱਤਾਂ ਮੈਂ ਤਾਂ ਸਾਇਲੈਂਸਰ ਮੂਹਰੇ ਮੱਜੀ ਧਾ ਕੇ ਪੈਣਾ ਮੈਂ ਤਾਂ ਧੂਆਂ ਦੇਖਿਆ ਹੋਇਆ ਮੱਛਰ ਦੇਖਿਆ ਹੋਇਆ ਅੱਜ ਕਿਹੜੇ ਕਤਾਰ 'ਚ ਖੜਾ ਹੈ ਇਸ ਗੱਲ ਤੋਂ ਪਤਾ ਲੱਗਦਾ ਕਿਉਂਕਿ ਕਹਿਣ ਹੁੰਦਾ ਇਹ ਗੱਲ ਹੈ ਇਹ ਜਿਹੜਾ ਨਵਾਂ ਡਰਾਫਟ ਆਇਆ ਮੰਡੀ ਦਿੱਤੀ ਆ ਇਹ ਸਬਜੈਕਟ ਹੈ ਕੇਂਦਰ ਸਰਕਾਰਾਂ ਦਾ ਸੂਬਾ ਸਰਕਾਰਾਂ ਦਾ ਸਬਜੈਕਟ ਆ ਤੇ ਸੂਬਾ ਸਰਕਾਰਾਂ ਨੇ ਫੈਸਲਾ ਕਰਨਾ ਹੈ ਪਰ ਨਹੀਂ ਭਰਾਓ ਕੇਂਦਰ ਸਰਕਾਰ ਦੇ ਵਿੱਚ ਬੁਖਰ ਹੋ ਰਿਹਾ ਕੇਂਦਰ ਦਾ ਕੇਂਦਰ ਨੂੰ ਬਰੀ ਨਹੀਂ ਕੀਤਾ ਜਾ ਸਕਦਾ ਇਹ ਕਰਕੇ ਇਹ ਵੱਡੀ ਲੜਾਈ ਹੈ ਜ਼ਮੀਨਾਂ ਅਕਸਰ ਗੈਂਡੇ ਹੁੰਦੇ ਆ ਵੀ ਜਿਦਾਂ ਵਾਲੇ ਦੀ ਜ਼ਮੀਨ ਹੈ ਜੇ ਡਾਂਗ ਇਹਨਾਂ ਦੀ ਵੱਡੀ ਹੋ ਗਈ ਫਿਰ ਜ਼ਮੀਨਾਂ ਇਹਨਾਂ ਨੇ ਨੱਪ ਲੈਣੀਆਂ ਨੇ ਕਿਉਂਕਿ ਘੇਰਾ ਘੱਟ ਕੇ ਇੱਕੋ ਇੱਕ ਨਿਸ਼ਾਨਾ ਇਹਨਾਂ ਦਾ ਕਿ ਆ ਜਿੰਨਾ ਪਬਲਿਕ ਸੈਕਟਰ ਹੈ ਪਹਿਲਾਂ ਉਹਦੇ ਕਾਜਾ ਕਰਨਾ ਬੰਦਰਗਾਹਾਂ ਤੇ ਕਾਰਪੋਰੇਟ ਦੇ ਕਾਜਾ ਕਰ ਲਿਆ ਅਰੇ ਦੇ ਉਹਨਾਂ ਦੇ ਕੋਲੇ ਚਲੀ ਗਈ ਹੈ ਐਰਪੋਰਟ ਉਹਨਾਂ ਕੋਲੇ ਚਲੇ ਗਈ ਗ੍ਰੀਨ ਹੰਟ ਆਪਰੇਸ਼ਨ ਤੇ ਆਤਮਾਸੀ ਲੋਕਾਂ ਨੂੰ ਅਜਾੜ ਕੇ ਜੰਗਲਾਂ ਦੇ ਕਬਜ਼ਾ ਉਹਨਾਂ ਨੇ ਕਰ ਲਿਆ ਦਾਣਾ ਦਤਵੜ ਦੇ ਵਿਕਾਸ ਦਾ ਪਰ ਕਬਜ਼ਾ ਖਾਣੇ ਦੇ ਪਦਾਰਥਾਂ ਦੇ ਕਾਰਪੋਰੇਟਾਂ ਨਾਲ ਕਰਾਉਣ ਦੀ ਖਾਤਰ ਗ੍ਰੀਨ ਹੰਟ ਆਪਰੇਸ਼ਨ ਕਰਕੇ ਉਹਨਾਂ ਆਇਆ ਲੱਗਿਆ ਵੀ ਫਰਲਾਤਾ ਆਤਮਾਸੀਆਂ ਤੇ ਹੈ ਪੰਜਾਬ ਦੀ ਧਰਤੀ ਨਾਲ ਇਹ ਕਿਉਂ ਮੂੰਹ ਕਰਨਾ ਇਹਨਾਂ ਨੇ ਉਧਰ ਨੂੰ ਖਾਣਾ ਵੜਨ ਦੇ ਪਦਾਰਥਾਂ 'ਤੇ ਕਬਜ਼ਾ ਜੰਗਲਾਂ 'ਤੇ ਕਬਜ਼ਾ ਪਾਣੀਆਂ 'ਤੇ ਕਬਜ਼ਾ ਜ਼ਮੀਨਾਂ 'ਤੇ ਕਬਜ਼ਾ ਭਰਾਓ ਇਹ ਵੱਡੀ ਲੜਾਈ ਹੈ ਇਹਨਾਂ ਕਰਕੇ ਸਾਥੀਓ ਅਰ ਕੱਲ ਸਾਡੀ ਮਿਸ਼ਨ ਸੀ ਅੱਜ ਹੀ ਸਾਥੀਓ ਭੁੱਖ ਨਾਲ ਨਾ ਮਰੋ ਲੱcke ਵਰਦਾ ਕਹੀ ਗਏ ਦਲੇਵਾਲ ਸਾਹਿਬ ਨੂੰ ਕਹੋ ਵੀ ਖਾ ਲੈ ਰੋਟੀਆਂ ਮਖੜੀ-ਮੁਖੜੀ ਖਾ ਦੇਰ ਨੜਨਾ ਨਾ ਨਾ ਦਰਾਈ ਕਹਿਦੀ ਆ ਸਾਨੂੰ ਰਹਿਣ ਵਾਸਤੇ ਸਾਨੂੰ ਇਹਦਾ ਸਾਨੂੰ ਪਹਿਲੀ ਮਾਰਨਾ ਚਾਹਦੇ ਨੇ ਤੇ ਸਾਡੇ ਇਸ ਕਠਨਾ ਤੇ ਜਿਹੜਾ ਰੂ ਲੋਕਾਂ ਦਾ ਸਰਾਛੀ ਲੋਕਾਂ ਦਾ ਫੈਸਲਾ ਹੈ ਕਿ ਅਸੀਂ ਆਪ ਭੁੱਖ ਨਾਲ ਨਹੀਂ ਮਰਨਾ ਚਾਹਦੇ ਤੇ ਆਪਣੇ ਬੱਚਿਆਂ ਨੂੰ ਭੁੱਖ ਨਾਲ ਨਹੀਂ ਮਾਰਨਾ ਚਾਹਦੇ ਅਸੀਂ ਪੰਜਾਬ ਦੀ ਧਰਤੀ ਦੇ ਲੋਕ ਕਦੇ ਠੂਠਾ ਮੱਕੇ ਫੜ ਕੇ ਮੱਗਦੇ ਵੱਡੇ ਹੋਣ

ਜੱਟਾਂ ਕੇ ਜੱਟਾਂ ਪਰਖਦੇ ਆ ਉਹਨਾਂ ਨੂੰ ਵੇਲੇ ਵਾਲੇ ਪਰਖਦੇ ਆ ਤੇ ਉਹਨਾਂ ਤੋਂ ਦੂਰੀਆਂ ਬਣਾ ਕੇ ਉਹਦੀ ਧੌਂਸ ਜਮਾ ਕੇ ਜਿਵੇਂ ਚੰਦ ਪੜ ਨਹੀਂ ਘਟਲਾ ਹੋਈ ਹੈ ਉਹਨਾਂ ਦੇ ਜ਼ਾਲ ਕਰਕੇ ਆਪਣੇ ਮਨਸੂਬੇ ਪੂਰਾ ਕਰਨਾ ਚਾਹੁੰਦੇ ਨੇ ਖਬਰਦਾਰ ਰਹਿਣ ਕਰ ਕਰ ਰਹੇ ਇਹੋ ਜਿਹੇ ਹਾਸਪੈੜਾ ਕਰਨ ਵਾਲੇ ਲੋਕ ਜਿਹੜੇ ਸਰਕਾਰ ਦੇ ਟੁਕੜੇ ਪਰਣ ਵਾਲੇ ਲੋਕ ਦੇ ਜੇ ਕਿਰਤੀਆਂ ਨਾਲ ਮੱਥਾ ਲਾਣਗੇ ਉਹ ਖੜ ਨਹੀਂ ਸਕਣਗੇ ਜੋ ਤੇ ਧਰਤੀ ਤੋਂ ਇਹ ਵਾਦਾ ਕਰਿਆ ਪੰਜਾਬ ਦੇ ਲੋਕਾਂ ਨਾਲ ਕਿ ਅਪਜਾਊ ਜ਼ਮੀਨਾਂ ਸਾਡੀਆਂ ਨੇ ਪੰਜਾਬ ਦੀ ਧਰਤੀ ਦੇ ਮਾਲਕ ਅਸੀਂ ਆ ਪੰਜਾਬ ਦੇ ਪਾਣੀਆਂ ਦੇ ਮਾਲਕ ਅਸੀਂ ਆ ਕਿ ਵਿਦੇਸ਼ੀ ਸ਼ਾਹੂਕਾਰ ਦਾ ਪੈਰ ਇੱਥੇ ਉਲੀ ਪਊਗਾ ਜਦੋਂ ਸਾਡੇ ਆਪਣੇ ਸਾਡੇ ਨਾਲ ਅਗਦਾਰੀ ਕਰਨਗੇ ਜਦੋਂ ਵੀ ਪੰਜਾਬ ਦੇ ਲੋਕਾਂ ਨੇ ਸਿਰ ਜੋੜਿਆ ਤਾ ਪੰਜਾਬ ਦੀ ਧਰਤੀ ਤੇ ਕੋਈ ਜਰਮਾਨਾ ਟਿਕ ਨਹੀਂ ਸਕਿਆ ਇਤਿਹਾਸ ਦਾ ਦਸਤਾਵਿਜ਼ ਕਿ ਇਥੇ ਸਿਕੰਦਰ ਦੇ ਫੌਜ ਨੂੰ ਜਿੱਤ ਰਿਆ ਸੀ ਪੰਜਾਬ ਤੇ ਜਿੱਤ ਮਹਾਂਸ਼ਲ ਕਰਨ ਤੋਂ ਬਾਅਦ ਵੀ ਸਿਕੰਦਰ ਦੇ ਕੰਨੇ ਪੈਰਾਂ ਦੇ ਵਿੱਚ ਕਿਸੇ ਨੇ ਤੀਰ ਮਾਰਿਆ ਉਹ ਤੀਰ ਦੀ ਚਿੱਠੀ ਤੇ ਗਿਰਗੀ ਲਿਖਿਆ ਸੀ ਕਿ ਸਿਕੰਦਰ ਇਥੋਂ ਬਾਗ ਸਚੜਾ ਗਿਆ ਤੇਰੀ ਖੈਰ ਨਹੀਂ ਹੈ ਇਸ ਕਰਕੇ ਇਹਦਾ ਹਾਰ ਕੇ ਹਾਰ ਵੀ ਨਹੀਂ ਮੰਨਣ ਵਾਲੇ ਲੋਕ ਜਿਹੜੇ ਬਾਗ ਦੀ ਪੂਲੀ ਹੋ ਤੁਸੀਂ ਇਹ ਪੰਜਾਬ ਦੀ ਧਰਤੀ ਹੈ ਇਥੋਂ ਦੇ ਲੋਕ ਇਹੋ ਜੀ ਪੇਂਟ ਸਾਹਿਬ ਦੀ ਬਰਦਾਸ਼ਤ ਨਹੀਂ ਕਰ ਰਹੇ ਸਾਨੂੰ ਦਾ ਛੋਟੀ ਕਾੜੀ ਮੜ ਪਹਿਲੀ ਬਹੁਤ ਲੜਕਦੀ ਹੈ ਓਏ ਸਾਨੂੰ ਦਾ ਤੁਸੀਂ ਟਿੱਟੇ ਹੋਏ ਸਾਡੇ ਬੇਰਹਿਮ ਮੁੰਡਿਆਂ ਦਾ ਹਾਲੋਂ ਬੇਹਾਨ ਕੀਤਾ ਹੋਇਆ ਸਾਨੂੰ ਇਹ ਗੱਲ ਪਹਿਲੀ ਲੜਕਦੀ ਆ ਨੇ ਸਾਨੂੰ ਤਾਂ ਨਮੋਸ਼ੀ ਹੋਈ ਉਦੋਂ ਜਦੋਂ ਭਾਰਤੀ ਧਰਤੀ ਦਾ ਪ੍ਰਧਾਨ ਮੰਤਰੀ 프랑ਸ ਦੀ ਧਰਤੀ ਤੇ ਜਾਂਦਾ ਤੇ 프랑ਸ ਦਾ ਰਾਸ਼ਟਰਪਤੀ ਉਹਦੇ ਕੰਨੀ ਪੱਠ ਕਰ ਲੈਣਾ ਵੀ ਮਹੱਤਵ ਦੀ ਮਲਾਉਂਦਾ ਨਮੋਸੀ ਭਾਰਤ ਦੇ ਲੋਕਾਂ ਉਹਦੀ ਵੀ ਮੰਨਦੇ ਆ ਤੇ ਅਸੀਂ ਤਾਂ ਪੰਜਾਬ ਦੇ ਜਾਏ ਆ ਪੰਜਾਬ ਦੇ ਜਾਇਓ ਛੋਡੇ ਵਾਸਤੇ ਇੱਕੋ ਹੀ ਕਿਰਾ ਹੈ ਜਾਂ ਮੈਦਾਨ ਚ ਜਾਓ ਨਹੀਂ ਕੱਲੇ ਕੱਲੇ ਕੁੱਟੇ ਜਾਉਂਗੇ ਮਾਰੇ ਜਾਉਂਗੇ ਪਛਤਾਉਣ ਤੋਂ ਬਿਨਾ ਸੋਡੇ ਕੋਲੇ ਕੁਝ ਨਹੀਂ ਬਚਣਾ ਇਹ ਕਰਕੇ ਜ਼ਮੀਨਾਂ ਦੀ ਲੜਾਈ ਸਿਰਾਂ ਦੀ ਲੜਾਈ ਹੈ ਸਿਰਕਾਂ ਦੀ ਲੜਾਈ ਹੈ ਇੱਕ-ਇੱਕ ਕੁਰਬਾਨੀਆਂ ਹੋਖਤੀਆਂ ਨੇ ਇੱਕ-ਇੱਕ ਲੱਗ ਸਕਦੇ ਨੇ ਜ਼ਮੀਨਾਂ ਕਦੇ ਸਿਰ ਦਿੱਤੇ ਤੋਂ ਬਿਨਾਂ ਨਹੀਂ ਬਚੀਆਂ ਜੇ ਇਸ ਗੱਲ ਦੀ ਗਵਾਹੀ ਪੁੱਛਣੀ ਹੈ ਤਾਂ ਜਾ ਕੇ ਕਿਸ ਨਗਰ ਪਿੰਡ ਇਥੋਂ ਬਹੁਤੀ ਦੂਰ ਨਹੀਂ ਹੈ ਪੁੱਛ ਲੋ ਵੀ ਉੱਥੇ ਕਿਵੇਂ ਟਕਰਾ ਹੋ ਜਾਂਦੀ ਇਸ ਕਰਕੇ ਭੈਣੋ ਤੇ ਭਰਾਵੋ ਤੋ ਅਨੁਭਵ ਹੈ ਬਿਆਨ ਕਰਦੇ ਆ ਕਿ ਇਹ ਲੜਾਈ ਸ਼ੁਰੂ ਹੋਈ ਹੈ ਇਸ ਲੜਾਈ ਨੂੰ ਅੱਗੇ ਵਧਾਉਣ ਦੀ ਖਾਤਰ ਸਾਡੇ ਕਾਫਲੇ ਵੀ ਹੋਰ ਲੰਬੇ ਕਰਨੇ ਪੈਣੇ ਆ ਅਸੀਂ ਸਾਡੇ ਸਾਥੀਆਂ ਨੂੰ ਇਹ ਸੁਨੇਹਾ ਦਿੰਦੇ ਆ ਕਿ 10 ਮਾਰਚ ਤੱਕ ਆਪਣੇ ਸਾਰੇ ਉਹ ਪਿੰਡਾਂ 'ਚ ਜਿੱਥੇ ਜ਼ਮੀਨਾਂ ਦੇ ਰੌਲੇ ਨੇ ਭਾਵੇਂ ਉਹ ਡੇਰੇ ਦੀ ਜ਼ਮੀਨ ਹੈ ਆਮੇ ਸੱਚੀ ਪੰਜਾਬ ਦੀ ਜ਼ਮੀਨ ਹੈ ਚਾਹੇ ਮਜ਼ਦੂਰਾਂ ਦੀ ਜੀਤੇ ਹਿੱਸੇ ਦੀ ਜ਼ਮੀਨ ਹੈ ਉਹਦਾ ਜੋ ਵੀ ਗੌੜਾ ਹੈ ਕਿਤੇ ਉਹ ਨੋਟ ਕਰਕੇ ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਆਉਣ 10 ਮਾਰਚ ਤੱਕ ਤੇ 15 ਮਾਰਚ ਨੂੰ ਅਸੀਂ ਸੂਬੇ ਦੀ ਮੀਟਿੰਗ ਕਰਨੀ ਹੈ ਉਸ ਮੀਟਿੰਗ ਦੇ ਵਿੱਚ ਤੁਹਾਡੀਆਂ ਉਹ ਲਿਸਟ ਆ ਜਾਣ ਤਾਂ ਕਿ ਸਾਨੂੰ ਪੰਜਾਬ ਦਾ ਇਹ ਨਕਸ਼ਾ ਬਣ ਸਕੇ ਕਿ ਕਿੰਨੇ ਪਿੰਡਾਂ ਪਿੰਡਾਂ ਦੇ ਵਿੱਚ ਜ਼ਮੀਨਾਂ ਦੇ ਰੌਲੇ ਨੇ ਉਹਦੇ ਤੇ ਕਿਵੇਂ ਸੰਗਰਾਮ ਕਰੀਏ ਕਿਵੇਂ ਲੜਾਈ ਛੇੜੀਏ ਤੇ ਕਿਹੜੇ ਵੱਡਿਆਂ ਛੇੜੀਏ ਕਿਹੜੇ ਲੋਕਾਂ ਨਾਲ ਸਾਥ ਪਾ ਕੇ ਚੱਲੀਏ ਇਹ ਤੁਹਾਨੂੰ ਇੱਕ ਸਿਹਰਾ ਦੇਣਾ ਚਾਹੁੰਦੇ ਆ ਦੂਜੀ ਗੱਲ ਇਹ ਐ ਕਿ ਅੱਜ ਦੇ ਕੱਠ ਦੇ ਵਿੱਚ ਸਾਡੇ ਕਿਸਾਨ ਸੰਜੁਕਤ ਮੋਰਚਾ ਪੰਜਾਬ ਦੀਆਂ 6 ਕਤੇ ਬੰਨੀਆਂ ਅਸੀਂ ਇੱਥੇ ਹਾਜ਼ਰ ਬੈਠੀਆਂ ਆ ਜਿਹੜੀਆਂ ਚੰਦ ਭਾਨ ਦੀ ਘਟਨਾ ਦੇ ਨਾਲ ਮਜ਼ਦੂਰਾ ਤੇ ਹੋਏ ਜ਼ਬਰਦਸਤ ਵਿਰੋਧ ਕਰਦੇ ਆ ਤੇ ਉਹਨਾਂ ਦਾ ਜ਼ੋਰਦਾਰ ਸਮਰਥਨ ਵੀ ਕਰਦੇ ਆ ਜੇ ਫਿਰ ਵੀ ਕੋਈ ਸਾਥੀ ਚੰਦ ਭਾਨ ਦੀ ਘਟਨਾ ਤੋਂ ਕੋਈ ਕਿਸਾਨ ਜਥੇਬੰਦੀ ਦਾ ਨਮਾਇੰਦਾ ਵਾ ਕਹਿ ਕੇ ਆਪਣੇ ਆਪ ਨੂੰ ਕਹੀ ਜਾਂਦਾ ਕਿ ਮੈਂ ਸੰਯੁਕਤ ਮੋਰਚੇ ਵੱਲੋਂ ਵਿਰੋਧ ਕਰਦਾ ਹਾਂ ਮਜ਼ਦੂਰਾਂ ਦਾ ਇਹ ਉਹਨਾਂ ਦੀ ਆਪਦੀ ਗੱਲ ਹੈ ਕਿ ਆਪ ਜਵਾਬਦੇ ਹੋਣਗੇ। ਸੰਯੁਕਤ ਮੋਰਚਾ ਪੰਜਾਬ ਦਾ ਕੋਈ ਫੈਸਲਾ ਨਹੀਂ। ਆਹ ਜਿਹੜਾ ਫੈਸਲਾ ਮੈਂ ਛੱਡਾਇਆ ਵੀ 6 ਜਥੇਬੰਦੀਆਂ ਪਹੁੰਚ ਆਈਆਂ। ਜਿਹੜੀਆਂ ਇੱਥੇ ਹਾਜ਼ਰ ਨੇ ਇਹ ਉਹਨਾਂ ਜਥੇਬੰਦੀਆਂ ਦਾ ਆਪ ਦਾ ਫੈਸਲਾ ਹੈ। ਇਹ ਵੀ ਫੈਸਲਾ ਸੰਯੁਕਤ ਮੋਰਚੇ ਦਾ ਨਹੀਂ ਹੈ। ਤੇ ਬਹੁਤ ਆਏ ਹੋ ਤੁਸੀਂ ਦੂਰੋਂ ਆਏ ਹੋ। ਟਾਈਮ ਨਾਲ ਬਹੁਤ ਆਏ ਹੋ ਤੇ ਬੋਲੇ ਬੁਲਾੜੇ ਬੋਲੇ ਹੋ। ਤੇ ਪ੍ਰਬੰਧਾਂ ਦੇ ਵਿੱਚ ਕੋਈ ਫਰਕ ਰਹਿ ਗਿਆ ਹੋਇਆ। ਦੇ ਸਾਥੀਆਂ ਨੂੰ ਮਾਫੀ ਮੰਗਦੇ ਆ ਤੇ ਜਾਣ ਲੱਗਿਆ ਵੀ ਤੁਸੀਂ ਟਿਕਾਈ ਨਾਲ ਜਾਣਾ ਵੱਡਾ ਕਾਫਲਾ ਰਸਤਾ ਭੀੜਾ ਵੱਡੀ ਸੜਕ ਤੱਕ ਟਿਕਾਈ ਨਾਲ ਜਾਣਾ ਇਹੋ ਜਿਹਾ ਨਾ ਹੋਵੇ ਕੋਈ ਘਟਨਾ ਨਾ ਵਾਪਰੇ ਤੁਹਾਡਾ ਬਹੁਤ ਬਹੁਤ ਧੰਨਵਾਦ